ਪੰਜਾਬ ਦੇ ਖੇਤਾਂ ਵਿੱਚ ਪੰਜਾਬੀ ਪਹਿਰਾਵੇ ਵਿੱਚ ਕੰਮ ਕਰਦੇ ਨਜ਼ਰ ਆਉਣ ਵਾਲੇ ਇਹ ਹਨ ਦਰਸ਼ਨ ਸਿੰਘ, ਜੋ ਅਸਲ ਵਿੱਚ ਫਰਾਂਸੀਸੀ ਮੂਲ ਦੇ ਮਿਸ਼ੇਲ ਮਾਈਕਲ ਜੀਨ ਲੂਇਸ ਰੁਡੇਲ ਹਨ। ਦਰਸ਼ਨ ਸਿੰਘ ਅੱਜਕੱਲ੍ਹ ਰੂਪਨਗਰ ਜ਼ਿਲ੍ਹੇ ਦੇ ਬਲਾਕ ਨੂਰਪੁਰ ਬੇਦੀ ਦੇ ਇੱਕ ਛੋਟੇ ਜਿਹੇ ਪਿੰਡ ਕਾਂਗੜ ਵਿੱਚ ਰਹਿੰਦੇ ਹਨ। ਸਾਲ ਉੱਨੀ ਸੌ ਇਕਿਆਨਵੇਂ ਵਿੱਚ ਮਿਸ਼ੇਲ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਅੰਮ੍ਰਿਤ ਛਕਿਆ ਅਤੇ ਉਹ ਮਿਸ਼ੇਲ ਮਾਈਕਲ ਜੀਨ ਲੂਇਸ ਰੋਡੇਲ ਤੋਂ ਦਰਸ਼ਨ ਸਿੰਘ ਰੁਡੇਲ ਬਣੇ। ਉਹਨਾਂ ਨੇ ਕਾਂਗੜ ਪਿੰਡ ਵਿੱਚ ਹੀ ਖੇਤੀ ਲਈ ਜ਼ਮੀਨ ਖਰੀਦੀ ਤੇ ਖੇਤੀਬਾੜੀ ਸ਼ੁਰੂ ਕਰ ਦਿੱਤੀ।
ਅਨੰਦਪੁਰ ਸਾਹਿਬ ਵਿੱਚ ਅੰਮ੍ਰਿਤ ਛਕਿਆ। ਮੈਂ ਸੋਚਿਆ ਵੀ ਇਸ ਇਲਾਕਾ ਵਿੱਚ ਰਹਿਣਾ ਪੈਣਾ, ਕਿਉਂਕਿ ਮੇਰਾ ਦੂਜਾ ਨਮਸਥਾਨ ਦੂਜਾ ਦੂਜਾ ਜਨਮ ਸਥਾਨ ਹੈ। ਤੇ ਵੈਸੇ ਹੁਣ ਫ੍ਰੈਂਚ ਨੈਸ਼ਨੈਲਿਟੀ ਛੱਡ ਦਿੱਤਾ, ਕਿਉਂਕਿ ਜਦੋਂ ਅੰਮ੍ਰਿਤ ਛਕਿਆ ਅਨੰਦਪੁਰ ਸਾਹਿਬ ਤੋਂ ਅੰਮ੍ਰਿਤ ਛਕਿਆ ਤੋਂ ਅਨੰਦ ਅਨੰਦਪੁਰ ਸਾਹਿਬ ਤੋਂ, ਉਹ ਫ੍ਰੈਂਚ ਗਵਰਨਮੈਂਟ ਮਨਾ ਕੀਤਾ ਮੇਰਾ ਨਾਮ ਬਦਲਣਾ ਰਿਲੀਜੀਅਸ ਰੀਜ਼ਨ ਵਾਸਤੇ। ਉਹ ਸੈਕੂਲਰ ਕਾਨੂੰਨ ਮਨਾ ਕਰਦੇ, ਪਰ ਫ੍ਰੈਂਚ ਗਵਰਨਮੈਂਟ ਭੁੱਲ ਜਾਂਦੇ ਬਹੁਤ ਜ਼ਿਆਦਾ ਸਿੱਖ ਮੌਤ ਹੋ ਗਏ ਪਹਿਲੇ ਵਰਲਡ ਵਾਰ ਉੱਤੇ। ਜ਼ਿਆਦਾ ਸਿੱਖ ਰੈਜੀਮੈਂਟ ਬਹੁਤ ਜ਼ਿਆਦਾ ਕੰਟਰੀਬਿਊਸ਼ਨ ਦਿੰਦੇ ਵੀ ਜਦੋਂ ਲੜਾਈ ਚੱਲ ਰਹੀ ਸੀ ਉੱਤੇ ਜਰਮਨੀ ਨਾਲ। ਮੇਰੀ ਵਾਈਫ ਸੋਚਦੇ ਵੀ ਕੋਈ ਪੁਰਾਣਾ ਰਿਸ਼ਤਾ ਇਸ ਦੇਸ਼ ਵਿੱਚ, ਇਸ ਕਰਕੇ ਮੁੜ ਕੇ ਆ ਗਿਆ ਬਸ।
ਮਾਈਕਲ ਨੇ ਇੱਕ ਪੰਜਾਬੀ ਗੁਰਸਿੱਖ ਕੁੜੀ ਮਲਵਿੰਦਰ ਕੌਰ ਨਾਲ ਸਾਲ ਉੱਨੀ ਸੌ ਸਤਾਨਵੇਂ ਵਿੱਚ ਵਿਆਹ ਕਰਵਾਇਆ ਸੀ। ਮਲਵਿੰਦਰ ਮਾਈਕਲ ਨਾਲ ਆਪਣੀ ਪਹਿਲੀ ਮੁਲਾਕਾਤ ਨੂੰ ਕੁਝ ਇਸ ਤਰ੍ਹਾਂ ਯਾਦ ਕਰਦੇ ਹਨ।
ਸਾਡਾ ਲਵ ਅਫੇਅਰ ਜਿਹੜਾ ਸੀ, ਬਹੁਤ ਹੀ ਵਿਸਮਾਦ ਵਾਲਾ ਸੀ। ਮੈਂ ਇਹਨਾਂ ਨੂੰ ਮਿਲੀ ਸੀਗੀ ਸੁਹਾਣੇ ਗੁਰਦੁਆਰਾ ਸਾਹਿਬ, ਤੇ ਜਦੋਂ ਮੈਂ ਦੇਖਿਆ ਇਹਨਾਂ ਨੂੰ ਤੇ ਬੜਾ ਮਨ ਸੀਗਾ ਕਿ ਮੈਂ ਇਹਨਾਂ ਨੂੰ ਹੈਲੋ ਕਰਾਂ, ਪੁੱਛਾਂ ਇਹਨਾਂ ਨੂੰ ਕਿੱਥੋਂ ਨੇ, ਕਿਉਂਕਿ ਇਹਨਾਂ ਦੇ ਬਲੂ ਆਈਜ਼ ਜਦੋਂ ਮੈਂ ਦੇਖਿਆ ਤੇ ਮੈਂ ਲੱਗਿਆ ਕਿ ਵੀ ਇਹ ਇੰਡੀਅਨ ਨਹੀਂ ਲੱਗਦੇ ਪਏ। ਖੈਰ, ਮੈਂ ਜਦੋਂ ਘਰ ਪਹੁੰਚੀ ਤੇ ਮੈਂ ਅਗਲੇ ਦਿਨ ਜਦ ਟ੍ਰਿਬਿਊਨ ਦੇਖੀ ਤੇ ਉਹਦੇ ਵਿੱਚ ਇਹਨਾਂ ਦਾ ਆਰਟੀਕਲ ਆਇਆ ਹੋਇਆ ਸੀਗਾ, ਜਿਹਦੇ ਵਿੱਚ ਇਹਨਾਂ ਦੀ ਸਾਰੀ ਜ਼ਿੰਦਗੀ ਲਿਖੀ ਹੋਈ ਸੀ, ਇਹਨਾਂ ਦੀ ਬੈਕਗ੍ਰਾਉਂਡ ਸਾਰੀ ਦਿੱਤੀ ਹੋਈ ਸੀ ਕਿ ਇਹਨਾਂ ਦਾ ਮਨ ਕਰਦਾ ਪਿਆ ਕਿ ਪੰਜਾਬ ਆ ਕੇ ਆਪਣਾ ਵਿਆਹ ਵਾਸਤੇ। ਸੋ ਉੱਥੇ ਮੈਂ ਐਂਡ ਵਿੱਚ ਦੇਖਿਆ ਕਿ ਵੀ ਉਹ ਲਿਖਿਆ ਹੋਇਆ ਸੀਗਾ, ਸੁਣੋ ਕੁੜੀਓ, he still a bachelor. ਸੋ ਉਹਦੇ ਨਾਲ ਹੀ ਸਮਝ ਲਓ ਕਿ ਵੀ ਮੇਰਾ ਇੱਕ ਵਿਸਮਾਦ ਦਾ ਰਿਸ਼ਤਾ ਸ਼ੁਰੂ ਹੋਇਆ। ਔਰ ਫਿਰ ਆਪਾਂ ਜਦੋਂ ਬੈਠੇ ਇਕੱਠੇ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਮੇਰੇ ਖੇਤੀ ਕਰਨ ਨੂੰ ਬੜਾ ਦਿਲ ਕਰਦਾ ਪੰਜਾਬ ਦੇ ਵਿੱਚ। ਸੋ ਮੈਨੂੰ ਲੱਗਦਾ ਪਿਆ ਸੀਗਾ ਕਿਤੇ ਨਾ ਕਿਤੇ ਉਹ ਆਪਣੀ ਜ਼ਿੰਦਗੀ ਦੇ ਪੰਨੇ ਖੋਲ੍ਹਦੇ ਪਏ ਨੇ ਮੇਰੇ ਨਾਲ। ਉਹ ਸਾਲ ਸਾਡਾ ਸੀਗਾ ਜੇ nineteen ninety seven. This was in, I think it was March nineteen ninety seven, and ਸਾਡੀ ਫਿਰ ਉਸ ਤੋਂ ਬਾਅਦ ਆਨੰਦ ਕਾਰਜ ਹੋਇਆ ਜੁਲਾਈ 'ਚ ਜੁਲਾਈ 'ਚ ਹੋ ਗਿਆ ਸੀ, ਵਿਦਇਨ ਥ੍ਰੀ ਮੰਥਸ ਓਨਲੀ।
ਉਹਨਾਂ ਨੇ ਆਪਣੇ ਫਾਰਮ ਦਾ ਨਾਂ ਰਜ਼ਾ ਫਾਰਮ ਰੱਖਿਆ। ਹਾਲਾਂਕਿ ਇਲਾਕੇ ਦੇ ਲੋਕ ਇਸ ਨੂੰ ਅੰਗਰੇਜ਼ ਦਾ ਫਾਰਮ ਜਾਂ ਗੋਰੇ ਦਾ ਫਾਰਮ ਕਹਿੰਦੇ ਹਨ। ਦਰਸ਼ਨ ਸਿੰਘ ਆਰਗੈਨਿਕ ਖੇਤੀ ਕਰਦੇ ਹਨ। ਪੰਜਾਬ ਦੇ ਖੇਤੀਬਾੜੀ ਖੇਤਰ ਬਾਰੇ ਦਰਸ਼ਨ ਸਿੰਘ ਫਿਕਰ ਵੀ ਜ਼ਾਹਿਰ ਕਰਦੇ ਹਨ।
ਜੇ ਬਦਲ ਨਹੀਂ ਕਰਦੇ ਸਿਸਟਮ, ਕੋਈ ਫਿਊਚਰ ਨਹੀਂ ਹੋਵੇਗਾ ਇਸ ਦੇਸ਼ ਵਾਸਤੇ ਤੇ ਪਾਣੀ ਖਤਮ ਹੋ ਜਾਏਗਾ, ਫਿਰ ਕਿੱਥੋਂ ਆਏਗਾ ਪਾਣੀ? ਫਿਰ ਕੋਈ ਫਿਊਚਰ ਨਹੀਂ ਹੋਵੇਗਾ ਐਗਰੀਕਲਚਰ ਵਾਸਤੇ। ਹਾਂ, ਰੇਟ ਵੱਧ ਕਿਉਂਕਿ ਲੇਬਰ ਕੋਸਟ ਔਰ ਜ਼ਿਆਦਾ, ਕਿਉਂਕਿ ਸਪਰੇ ਨਹੀਂ ਕਰਦੇ ਵੀਡੀਸਾਈਡ, ਫਿਰ ਜ਼ਰੂਰੀ ਗੁਡਾਈ ਦਾ ਕੰਮ ਕਰਨਾ ਪੈਂਦਾ, ਲੇਬਰ ਕੋਸਟ ਔਰ ਜ਼ਿਆਦਾ। ਪਰ ਇਹ ਸ਼ੁੱਧ ਖਾਣਾ ਵੈਸੇ ਲੋਕ ਮਿਲਦੇ, ਸਿਹਤ ਵਾਸਤੇ ਬਹੁਤ ਬਹੁਤ ਹੀ ਫਾਇਦਾ ਹੈ।
ਦੱਖਣੀ ਫਰਾਂਸ ਵਿੱਚ ਜੰਮੇ ਰੁਡੇਲ ਨੇ ਉੱਨੀ ਸੌ ਛਿਹੱਤਰ ਵਿੱਚ ਕਈ ਦੇਸ਼ਾਂ ਜਿਵੇਂ ਦੱਖਣੀ ਅਫਰੀਕਾ, ਸਵਿਟਜ਼ਰਲੈਂਡ, ਤੁਰਕੀ, ਈਰਾਨ ਤੇ ਅਫਗਾਨਿਸਤਾਨ ਤੱਕ ਸਾਈਕਲ ਤੇ ਯਾਤਰਾ ਕੀਤੀ ਹੈ। ਇਸ ਦੌਰਾਨ ਮਾਈਕਲ ਨੇ ਭਾਰਤ ਵਿੱਚ ਵੀ ਕਸ਼ਮੀਰ ਤੋਂ ਕੰਨਿਆਕੁਮਾਰੀ ਤੱਕ ਯਾਤਰਾ ਕੀਤੀ ਸੀ। ਅੰਮ੍ਰਿਤਸਰ ਵਿੱਚ ਹਰਮਿੰਦਰ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਉਹਨਾਂ ਨੇ ਇੱਥੇ ਵਸ ਜਾਣ ਦਾ ਫੈਸਲਾ ਲਿਆ।